ਤਾਂ ਹੀ ਅਸੀਂ ਸੜਕ ਨਹੀਂ ਟੱਪਣ ਦਿੰਦੇ ਜੀ। ਸਾਨੂੰ ਮਾਰ ਕੇ ਤਾਂ ਭਾਵੇਂ ਟੱਪ ਜਾਣ ਜੀ।
ਜਿਹੜੀ ਇਹ ਸੜਕ ਹੈ ਭਾਰਤਮਾਲਾ ਜੀ, ਇਸ ਨੇ ਸਾਡੇ ਪਿੰਡ ਦੀ ਜਿਹੜੀ ਉਪਜਾਊ ਜ਼ਮੀਨ ਸੀਗੀ, ਉਹ ਸਾਰੀ ਲਗਭਗ ਅਕਵਾਇਰ ਕਰ ਲਈ ਹੈ।
ਸਾਰੇ ਲਾਂਘੇ ਬੰਦ ਕਰੇ ਆ ਜੀ। ਪਰਸੋਂ ਉਹਨਾਂ ਨੇ ਪ੍ਰਸ਼ਾਸਨ ਨੇ ਆ ਕੇ ਕਬਜ਼ਾ ਲਿਆ। ਜਦੋਂ ਕਬਜ਼ਾ ਲਿਆ,
ਜਦ ਕਿ ਸੜਕ ਦੀ ਸਾਨੂੰ ਹਜੇ ਕੋਈ ਨਿਸ਼ਾਨਦੇਹੀ ਨਹੀਂ। ਪਰਸੋਂ ਇਹ ਜਦੋਂ 21 ਤਰੀਕ ਨੂੰ ਆਏ, ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਹੈ। ਬਹੁਤ ਨੁਕਸਾਨ ਹੋਇਆ। ਪਾਈਪਲਾਈਨਾਂ ਸਾਡੇ ਜਾਂਦੀਆਂ ਨੇ ਡਰੇਨ ਦੇ ਵਿੱਚੋਂ, ਪਾਈਪਲਾਈਨਾਂ ਸਾਰੀਆਂ ਤੋੜਤੀਆਂ, ਰਸਤੇ ਪੱਟਤੇ ਆ ਇਹਨਾਂ ਨੇ।
ਤੁਹਾਡਾ ਕੀ ਨਾਮ ਹੈ, ਕੀ ਮਸਲਾ ਸਾਰਾ ਇਹ?
ਮੇਰਾ ਦੁੰਨੇ ਵਾਲਾ ਪਿੰਡ ਹੈ ਜੀ, ਗੁਰਲਾਲ ਸਿੰਘ ਮੇਰਾ ਨਾਮ ਹੈ ਤੇ ਇਹ ਸੜਕ ਦਾ ਰੌਲਾ ਜੀ ਸਾਡਾ। ਅੱਛਾ। ਜ਼ਮੀਨ ਐਕਵਾਇਰ ਕਰਨ ਦਾ ਜੀ। 2021 ਚ ਸਾਡੇ ਗੇਲ ਇੰਡੀਆ ਕੰਪਨੀ ਦੀ ਗੈਸ ਪਾਈਪਲਾਈਨ ਲੰਘੀ ਸੀਗੀ ਜੀ।
ਠੀਕ ਹੈ ਜੀ।
ਉਹ ਵਾਹਣ ਦਾ ਮਤਲਬ ਜਿੱਥੋਂ ਦੀ ਹੁਣ ਸੜਕ ਟੱਪੀ ਆ ਜੀ, ਉਸੇ ਵਾਹਣ ਦਾ ਇਹਨਾਂ ਨੇ 60 ਲੱਖ ਰੁਪਿਆ ਅਵਾਰਡ ਕੀਤਾ ਸੀਗਾ ਜੀ।
ਠੀਕ ਹੈ।
60 ਲੱਖ ਰੁਪਿਆ ਅਵਾਰਡ ਕਰਕੇ 2 ਕਰੋੜ ਤੇ 40 ਲੱਖ ਰੁਪਿਆ ਕੀਮਤ ਪਾਈ ਸੀ ਉਹ ਵਾਹਣ ਦੀ।
ਠੀਕ ਹੈ ਜੀ।
ਉਹਦੇ ਚ ਉਹਨਾਂ ਨੇ ਐਕਵਾਇਰ ਨਹੀਂ ਕੀਤਾ ਸੀ, 10% ਸਾਨੂੰ ਦੇ ਕੇ 24 ਲੱਖ ਰੁਪਏ ਕਿੱਲੇ ਦਾ ਸਾਨੂੰ ਦਿੱਤਾ ਸੀ, ਜਿਹਦੀ ਜਿਵੇਂ ਕਨਾਲ ਆਈ, ਮੰਨ ਲਓ ਕਨਾਲ ਦੇ ਦੋ ਆਈ, ਜਿਵੇਂ ਆਈ, ਕਿੱਲੇ ਦੀ ਕੀਮਤ ਇੰਨੀ ਪਾਈ ਸੀਗੀ। ਉਹ 50 ਫੁੱਟ ਏਰੀਆ ਚੌੜਾ ਲੈ ਕੇ ਗਈ ਸੀਗੀ ਜੀ ਇਹ। ਜਿਹੜੇ ਉਹੀ ਜਿਵੇਂ 46 ਦਾ 11/2 ਕਿੱਲਾ ਹੈ ਜੀ, ਉਹਦਾ 21 ਚ ਜੀ ਸਾਡੇ ਕੋਲੇ ਅਵਾਰਡ ਦੀ ਕਾਪੀ ਹੈਗੀ ਆ, ਅਸੀਂ ਦੇਤੀ ਜੀ ਇਹਨਾਂ ਨੂੰ।
ਠੀਕ ਹੈ। ਠੀਕ ਹੈ।
ਉਹ 46 ਦਾ ਜਿਵੇਂ 11/2 ਕਿੱਲੇ ਦਾ, ਉਦੋਂ ਦਾ ਅਵਾਰਡ ਇਹਨਾਂ ਨੇ 60 ਲੱਖ ਦਾ ਕਰਕੇ ਚਾਰ ਗੁਣਾ ਕਰਕੇ 2 ਕਰੋੜ 40 ਲੱਖ ਰੁਪਇਆ ਕੀਮਤ ਪਾਈ ਹੈ। ਉਹੀ 46 ਦਾ 11/2 ਤੋਂ ਦੀ ਜਦੋਂ ਹੁਣ ਸੜਕ ਟੱਪੀ ਹੈ, ਇਹਨਾਂ ਨੇ 12 ਲੱਖ ਰੁਪਏ, 12.25 ਲੱਖ ਰੁਪਏ ਦਾ ਅਵਾਰਡ ਪਾ ਕੇ 48 ਲੱਖ ਰੁਪਏ ਕੀਮਤ ਪਾਈ ਹੈ ਜੀ।
ਠੀਕ ਹੈ।
ਹਾਂਜੀ।
ਇਹ ਤੁਹਾਨੂੰ ਕੀ ਲੱਗਦਾ ਜਿਹੜਾ ਹੈਗਾ, ਸਾਲ ਬਾਅਦ ਕੀਮਤ ਕਿਵੇਂ ਘਟ ਗਈ ਜ਼ਮੀਨ ਦੀ?
ਸਾਲ 21 ਚ ਪਾਈ ਸੀਗੀ, ਉਦੋਂ ਬਾਅਦ ਸਾਲ ਬਾਅਦ ਫਿਰ ਇਹੀ ਤਾਂ ਰੌਲਾ ਜੀ ਸਾਡਾ।
ਅੱਛਾ।
ਹਾਂ, ਤਾਂ ਹੀ ਅਸੀਂ ਸੜਕ ਨਹੀਂ ਟੱਪਣ ਦਿੰਦੇ ਜੀ। ਸਾਨੂੰ ਮਾਰ ਕੇ ਤਾਂ ਭਾਵੇਂ ਟੱਪ ਜਾਣ ਜੀ।
ਠੀਕ ਹੈ।
ਉਹ ਫਿਰ ਜਿਹੜਾ ਕੁਛ ਕਰਦੇ ਆ ਕਰੀ।
ਤੁਹਾਡੇ ਪਿੰਡ ਦੇ ਕਿੰਨੇ ਕੁ ਲੋਕ ਨੇ ਜਿਨ੍ਹਾਂ ਨਾਲ ਅਜਿਹਾ ਹੋਇਆ ਹੈਗਾ?
ਸਾਰੇ ਬਹੁਤ ਦੁਖੀ ਲੋਕ ਹੈ ਜੀ, ਸਾਰੇ ਲਾਂਘੇ ਬੰਦ ਕਰੇ ਆ ਜੀ। ਪਰਸੋਂ ਉਹਨਾਂ ਨੇ ਪ੍ਰਸ਼ਾਸਨ ਨੇ ਆ ਕੇ ਕਬਜ਼ਾ ਲਿਆ।
ਠੀਕ ਹੈ।
ਜਦੋਂ ਕਬਜ਼ਾ ਲਿਆ ਕੇ ਇਹਨਾਂ ਨੇ ਸਾਰੇ ਖਾਲ ਢਾਤੇ। ਇੱਕ ਇੱਕ ਖਾਲ ਵਿੱਚ ਦੀ 2-2 ਹਜ਼ਾਰ ਏਕੜ ਨੂੰ ਪਾਣੀ ਜਾਂਦਾ ਸੀ। ਉਹ ਜਿਵੇਂ ਕੋਈ ਐਸਡੀਐਮ ਵਗੈਰਾ, ਏਡੀਸੀ ਵਗੈਰਾ, ਸਾਰੇ ਜਿਵੇਂ ਉਹਦੇ ਸੀਗੇ, ਐਸਪੀ ਤੇ ਕਰਦੇ, ਉਹ ਕਹਿੰਦੇ ਵੀ ਇਹ ਹੱਥ ਨੇ ਸਾਰੇ ਖਾਲ ਤਾਂ ਮੁਕੰਮਲ ਕਰਕੇ ਜਾਵਾਂਗੇ ਅਸੀਂ।
ਠੀਕ ਹੈ।
ਇਹ ਵੀ ਦੱਸਿਆ, ਮੈਂ ਕਿਹਾ ਜੀ ਪਾਣੀ ਤਾਂ ਅੱਜ ਲਾਉਣਾ ਸੀ।
ਠੀਕ ਹੈ।
ਐਸਡੀਐਮ ਨੂੰ ਵੀ ਆਖਿਆ, ਕਹਿੰਦੇ ਵੀ ਖਾਲ ਮੁਕੰਮਲ ਕਰਕੇ ਜਾਵਾਂਗੇ। ਉਹ ਪਏ ਢਾਈ ਜੀ, ਕਿਸੇ ਨੇ ਕੁਝ ਨਹੀਂ ਕੀਤਾ ਜੀ।
ਤੁਸੀਂ ਪੈਸੇ ਲੈ ਲਏ ਫਿਰ ਉਹ ਜਿਹੜੇ ਹੁਣ ਜਿਹੜੇ ਸੜਕ ਵਾਲੇ ਸੀਗੇ, ਆਬੰਟਿਤ ਕੀਤੇ ਨੇ ਤੁਹਾਨੂੰ?
ਸੜਕ ਵਾਲੀ ਦੋ ਅਵਾਰਡ ਹੋਏ, ਜਿਹੜਾ ਦੂਜਾ ਹੋਇਆ ਸੀ ਲਏ ਨਹੀਂ ਜੀ ਅਸੀਂ।
ਠੀਕ ਹੈ।
ਰਹਿੰਦੇ ਆ ਜੀ।
ਹੁਣ ਕੀ ਮੰਗ ਆ ਤੁਹਾਡੀ?
ਹੁਣ ਸਾਡੀ ਮੰਗ ਹੈ ਜੀ, ਸਾਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ ਜੀ।
ਜਿੰਨਾ ਪਾਈਪਲਾਈਨ ਵੇਲੇ ਦਿੱਤਾ?
ਹਾਂ, ਪਾਈਪਲਾਈਨ ਵੇਲੇ ਦਿੱਤਾ ਜੀ ਜਿਵੇਂ।
ਠੀਕ ਹੈ।
ਉਹੀ ਵਾਹਣ ਦਾ 60 ਲੱਖ ਰੁਪਏ ਦਾ ਅਵਾਰਡ ਪਾਇਆ ਜੀ, ਉਹ ਉਸੇ ਦਾ ਹੀ ਸਾਲ ਬਾਅਦ, 2 ਸਾਲਾਂ ਬਾਅਦ ਇਹ 12 ਲੱਖ ਰੁਪਏ, 12.25 ਦਾ ਪਾਈ ਜਾਂਦੇ ਆ ਜੀ।
Thank you. ਤੁਹਾਡਾ ਕਿਹੜਾ ਪਿੰਡ ਹੈ, ਕਿੰਨੀ ਜ਼ਮੀਨ ਆਈ ਹੈ ਤੁਹਾਡੀ ਸੜਕ ਦੇ ਵਿੱਚ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਪਿੰਡ ਦੁੰਨੇਵਾਲਾ ਹੈ ਤੇ ਸਾਡੀ 3 ਕਿੱਲੇ ਜ਼ਮੀਨ ਆਈ ਹੈ। ਮੇਰੇ ਫਾਦਰ ਅੱਗੇ ਤਿੰਨ ਭਾਈ ਨੇ, ਤਿੰਨਾਂ ਦੀ 3 ਕਿੱਲੇ ਜ਼ਮੀਨ ਆਈ ਹੈ।
ਠੀਕ ਹੈ ਜੀ।
ਜਿਹੜੀ ਇਹ ਸੜਕ ਹੈ ਭਾਰਤਮਾਲਾ ਜੀ, ਇਸ ਨੇ ਸਾਡੇ ਪਿੰਡ ਦੀ ਜਿਹੜੀ ਉਪਜਾਊ ਜ਼ਮੀਨ ਸੀਗੀ, ਉਹ ਸਾਰੀ ਲਗਭਗ ਅਕਵਾਇਰ ਕਰ ਲਈ ਹੈ।
ਇਹ ਸੜਕ ਬਣਨ ਦੇ ਨਾਲ ਜਿੰਨੀ ਸਾਡੀ ਪਾਣੀ ਦੀ ਸਪਲਾਈ ਹੈ, ਉਹ ਸੜਕ ਦੇ ਪਰਲੇ ਪਾਸਿਓਂ ਆਉਣੀ ਸੀ, ਉਹ ਸਾਰੀ ਪ੍ਰਭਾਵਿਤ ਹੋਈ ਹੈ।
ਠੀਕ ਹੈ।
ਸਾਡੇ ਰਸਤੇ ਸਾਰੇ ਬੰਦ ਹੋ ਗਏ ਹੈ। ਸਭ ਤੋਂ ਮੇਨ ਗੱਲ ਹੈ ਜੀ, ਇਹਦਾ ਜਿਹੜਾ ਕਲੈਕਟਰ ਰੇਟ ਸੀ ਸਾਡਾ 2021 ਦੇ ਵਿੱਚ, ਉਹ ਪਹਿਲਾਂ ਚਲੋ 7 ਲੱਖ ਦੇ ਹਿਸਾਬ ਨਾਲ ਸੀ, ਉਹਦਾ ਅਵਾਰਡ ਬਣਿਆ ਸੀ। ਫਿਰ ਸਾਡੇ ਨਾਲ ਪਿੰਡ ਦਾ ਜਿਹੜਾ ਰਕਬਾ ਸੀ, ਬਹੁਤ ਮਿਸ ਨੰਬਰ ਸੀ। ਇਹਨਾਂ ਨੇ 2023 ਦੇ ਵਿੱਚ ਅਵਾਰਡ ਬਣਾਇਆ, ਜਦੋਂ ਕਿ ਕਲੈਕਟਰ ਰੇਟ 2022 ਦੇ ਵਿੱਚ ਰਿਵਾਈਜ਼ ਹੋ ਗਏ ਸੀ, ਪਰ ਜਿਹੜਾ ਇਹਨਾਂ ਨੇ ਰੇਟ ਬਣਾਇਆ ਹੈ, ਉਹ ਪੁਰਾਣੇ ਕਲੈਕਟਰ ਰੇਟ ਦੇ ਹਿਸਾਬ ਨਾਲ ਬਣਾਇਆ ਹੈ। ਅਵਾਰਡ 2023 ਦੇ ਵਿੱਚ ਹੋਇਆ, ਕਲੈਕਟਰ ਰੇਟ ਇਹਨਾਂ ਨੇ 2021 ਵਾਲਾ ਚੱਕਿਆ ਜੀ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਹੋ? ਕਿੰਨਾ ਚਿਰ ਇਹ ਚੱਲੇਗਾ ਸਿਸਟਮ? ਤੁਹਾਡੀ ਤੁਸੀਂ ਪੈਸੇ ਜਿਹੜੇ ਸਰਕਾਰ ਵੱਲੋਂ ਭੇਜੇ ਗਏ ਸੀ, ਉਹ ਪ੍ਰਾਪਤ ਕੀਤੇ ਜਾਂ ਨਹੀਂ ਪ੍ਰਾਪਤ ਕੀਤੇ?
ਸਰ, ਜਿਹੜੇ ਪੈਸੇ ਪਹਿਲਾਂ ਅਵਾਰਡ ਬਣਾਇਆ ਸੀ ਇਹਨਾਂ ਨੇ, ਸਾਡੇ ਪਿੰਡ ਦੇ ਸਾਂਝੇ ਖਾਤੇ ਹੈ, ਤਕਸੀਮ ਖਾਤਾ ਹਜੇ ਹੋਇਆ ਨਹੀਂ ਕਿਸੇ ਦਾ। ਉਹ ਸਾਂਝੇ ਖਾਤਿਆਂ ਦੇ ਕਰਕੇ ਚਲੋ ਕੁਝ ਕਿਸਾਨਾਂ ਨੇ ਉੱਥੇ ਜਾ ਕੇ ਪੈਸੇ ਜਿਹੜੇ ਉਹਨਾਂ ਦੇ ਖਾਤਿਆਂ 'ਚ ਆ ਗਏ ਸੀਗੇ, ਚੱਕ ਲਏ ਸੀਗੇ, ਪਰ ਕੁਝ ਕਿਸਾਨਾਂ ਨੇ ਪੈਸੇ ਨਹੀਂ ਚੱਕੇ ਹਜੇ, ਨਾ ਹੀ ਇਹਨਾਂ ਨੇ ਪਾਏ ਹੈ। ਪੈਸੇ ਜਿਹੜੇ ਇਹਨਾਂ ਨੇ ਖੁਰਦ-ਬੁਰਦ ਕਰਤੇ, ਜਿਹੜੇ ਪੂਰੀ ਪੇਮੈਂਟ ਆ ਹਜੇ ਤੱਕ ਨਹੀਂ ਦਿੱਤੀ ਹੈ, ਜਦ ਕਿ ਸੜਕ ਦੀ ਸਾਨੂੰ ਹਜੇ ਕੋਈ ਨਿਸ਼ਾਨਦੇਹੀ ਨਹੀਂ। ਪਰਸੋਂ ਇਹ ਜਦੋਂ 21 ਤਰੀਕ ਨੂੰ ਆਏ, ਇਹਨਾਂ ਨੇ ਧੱਕੇ ਨਾਲ ਕਬਜ਼ਾ ਕੀਤਾ ਹੈ। ਬਹੁਤ ਨੁਕਸਾਨ ਹੋਇਆ। ਪਾਈਪਲਾਈਨਾਂ ਸਾਡੇ ਜਾਂਦੀਆਂ ਨੇ ਡਰੇਨ ਦੇ ਵਿੱਚੋਂ, ਪਾਈਪਲਾਈਨਾਂ ਸਾਰੀਆਂ ਤੋੜਤੀਆਂ, ਰਸਤੇ ਪੱਟਤੇ ਆ ਇਹਨਾਂ ਨੇ, ਤੇ ਪਿੰਡ ਦੇ ਹਰ ਇੱਕ ਵਰਗ ਨੂੰ, ਹਰ ਇੱਕ ਨਾਗਰਿਕ ਨੂੰ ਪਿੰਡ ਦੇ ਬਹੁਤ ਇਸ ਤੋਂ ਦੁਖੀ ਹੈ।